ਮੇਰੀ ਗੱਲ ਸੁਣ, ਤੂੰ ਜ਼ਿਆਦਾ ਨਹੀਂ ਵਧੀ ਹੋਈ ਹੈ? ਹੈ ਚਾਰ ਦਿਨ ਹੋ ਗਏ ਤੈਨੂੰ।
ਮੇਰੀ ਬਾਂਹ ਪੀੜ ਹੁੰਦੀ।
ਬਾਂਹ ਪੀੜ ਹੁੰਦੀ ਆ? ਆਹ ਜਿਹੜੀ ਬਾਂਹ ਜਿਹੜੀ ਨਾ ਘਸ ਨਹੀਂ ਚੱਲੀ, ਇਹ ਜਿਹੜੇ ਤੇਰੇ ਹੱਥ ਹੈ ਨਾ, ਇਹਨਾਂ ਨੂੰ ਖੋਲ, ਸਮਝ ਲੱਗੀ ਨਾ?
ਭਾਬੀ, ਨਾ ਕਰ ਇਸ ਤਰ੍ਹਾਂ, ਮੈਨੂੰ ਬੁਖਾਰ ਚੜਿਆ ਵੇਖ।
ਬੁਖਾਰ ਚੜਿਆ ਤੈਨੂੰ? ਨਹੀਂ, ਮੈਂ ਤੈਨੂੰ ਕੀ ਕਹਿ ਤਾ? ਤੂੰ ਕੰਮ ਕੁਮ ਕਰਨਾ ਕਿ ਨਹੀਂ?
ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਹੈ।
ਕਿਹੜੀ ਗੱਲ ਕਰਨੀ ਹੁਣ?
ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਆ ਜੀਜਾ ਜੀ ਦਾ ਫੋਨ ਤੇ ਆਇਆ ਨਹੀਂ ਆ, ਤਾਂ ਅਸੀਂ ਇਦਾਂ ਕਰਦੇ ਆ, ਅਸੀਂ ਆਪ ਉਹਨਾਂ ਘਰ ਜਾ ਕੇ ਸਾਰੀ ਗੱਲਬਾਤ ਕਰਦੇ ਆ ਕਿ ਤੁਸੀਂ ਰੱਖਣੀ ਵੀ ਆ ਕਿ ਨਹੀਂ ਰੱਖਣੀ, ਐਵੇਂ ਸਾਡੇ ਗੱਲ ਬੰਨੀ ਹੋਈ ਆ।
ਹੁਣ ਗੱਲ ਕਰਨ ਜਾਣੀ ਆ?
ਤੇ ਹੋਰ ਨਹੀਂ ਤੇ ਮੰਮੀ, ਗੱਲ ਹੀ ਕਰਨੀ ਪੈਣੀ ਆ। ਇਸ ਤਰ੍ਹਾਂ ਕਿਸ ਤਰ੍ਹਾਂ ਫਿਰ ਕਿੰਨੇ ਸਾਲ ਰੱਖ ਲੋਗੇ ਇੱਥੇ ਦੱਸ? ਉਹਨਾਂ ਨੇ ਆਪਣਾ ਪਰਿਵਾਰ ਬਾਰੇ ਨਹੀਂ ਸੋਚਣਾ ਤੇ ਅਸੀਂ ਨਹੀਂ ਸੋਚਣਾ ਕੁਛ? ਇਹ ਭੈਣ ਇਸ ਤਰ੍ਹਾਂ ਹੀ ਬੈਠੀ ਰਹੂਗੀ ਘਰ?
ਤੇ ਅੱਜ ਜਾਣਾ ਫਿਰ ਤੂੰ?
ਤੇ ਜੇ ਉਹ ਮੰਨਣਗੇ ਠੀਕ ਆ, ਫਿਰ ਇਹਦਾ ਦੂਜੀ ਜਗ੍ਹਾ ਵਿਆਹ ਕਰੋ।
ਪੁੱਤ, ਏਡੀ ਛੇਤੀ ਨੀ ਇਹ ਗੱਲਾਂ ਹੁੰਦੀਆਂ, ਇਹ ਕੋਈ ਗਾਜਰਾਂ ਮੂਲੀਆਂ ਥੋੜਾ ਹੈਗੀਆਂ, ਸ- ਬਹਿ ਕੇ ਗੱਲਾਂ ਹੁੰਦੀਆਂ। ਤੂੰ ਇੰਨਾ ਕਾਹਲਾ ਨਾ ਪੈ।
ਤੇ ਮੰਮੀ, ਕਾਹਲਾ ਪਵਾਂ ਤੇ ਕਿਉਂ ਨਾ ਪਵਾਂ, ਤੁਸੀਂ ਮੈਨੂੰ ਦੱਸੋ। ਚਾਰ ਪੰਜ ਦਿਨ ਹੋ ਗਏ ਆ, ਉਦੋਂ ਦੀ ਹਜੇ ਬੈੱਡ ਤੇ ਪਈ ਹੋਈ ਆ। ਜਾਂ ਤੇ ਲਾਗੇ ਥੋੜਾ ਬਹੁਤਾ ਕੰਮ ਕਰਦੇ ਹੋਵੇ ਨਾ ਤੇ ਮੈਨੂੰ ਵੀ ਦਿਖੇ। ਮੈਂ ਜਦੋਂ ਵੇਖਦਾ ਲੰਮੇ ਪਈ ਹੁੰਦੀ ਆ।
ਵੇ ਤੇਰੇ ਅੱਖਾਂ ਤੇ ਪੱਟੀ ਵੱਜੀ ਹੋਈ ਆ, ਤੈਨੂੰ ਇਹ ਨਹੀਂ ਨਜ਼ਰ ਆਉਂਦਾ ਉਹਨੂੰ ਬੁਖਾਰ ਚੜਿਆ ਆ ਤੇ ਤੂੰ ਕਹਿੰਦਾ ਉੱਠ ਕੇ ਕੰਮ ਕਰ। ਹੈਂ?
ਮੰਮੀ, ਜਦੋਂ Meenu ਨੂੰ ਬੁਖਾਰ ਚੜਦਾ ਸੀ ਨਾ, ਪੂਰਾ ਕੰਮ ਕਰਦੀ ਆ ਨਾ, ਇੱਕ ਟਾਈਮ ਤੇ ਉਹਨੇ ਬਣਾਉਣੀ ਹੁੰਦਾ ਸਵੇਰੇ ਨਾਸ਼ਤਾ, ਕੀ ਕੋਈ ਭਾਰ ਲੱਗਦਾ ਵਾ? ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੇ ਜੇ। ਤੁਸੀਂ ਬਸ ਇਹੀ ਕਰਦੇ ਰਿਹਾ ਕਰੋ, ਭੈਣ ਭਰਾ ਭੈਣ ਭਰਾ। ਮੈਨੂੰ ਸਭ ਜਾਣਦਾ ਮੈਂ ਭੈਣ ਕਿੱਦਾਂ ਦੀ ਤੇ ਮੈਂ ਕਿੱਦਾਂ ਦਾ।
ਵੇ ਪੁੱਤ, ਇਸ ਤਰ੍ਹਾਂ ਨਹੀਂ ਗੱਲਾਂ ਕਰੀਦੀ ਹੁੰਦੀਆਂ, ਉਹਨੇ ਕਿਤੇ ਇੱਥੇ ਬੈਠੀ ਰਹਿਣਾ। ਤੂੰ ਇਹਨੂੰ ਪਤਾ ਕਿੰਨਾ ਬੁਖਾਰ ਚੜਿਆ ਹੈ ਕੰਮ ਕੰਮ ਕੇ, ਤੇ ਤੂੰ ਇਸ ਤਰ੍ਹਾਂ ਕਰਨ ਦਿਆ।
ਤੇ ਮੇਰੀ ਗੱਲ ਸੁਣੋ, ਉੱਥੇ ਜਾ ਕੇ ਨਰਮੀ ਨਾਲ ਪੇਸ਼ ਨਾ ਆਇਓ, ਸਿੱਧੀ ਆਪਾਂ ਉਹਨਾਂ ਦੇ ਗੱਲ ਪੈਣਾ ਜਾ ਕੇ ਕਿ ਕਿਉਂ ਨਹੀਂ ਲੈ ਕੇ ਜਾਣ ਦਿਆ। ਤੇ ਜੇ ਬਹੁਤਾ ਤਾੜ ਫਾੜ ਕਰੂਗਾ ਨਾ ਤੇ ਮੈਂ ਫਿਰ ਵੇਖਿਓ ਉੱਥੇ ਆਪਣਾ ਵਿਖਾਊਂਗਾ ਰੂਪ ਉਹਨਾਂ ਨੂੰ। ਇਹ ਥੋੜੀ ਗੱਲ ਆ ਕਿ ਸਾਡੇ ਗੱਲ ਬਣਦੀ ਆ।
ਉਹ ਨਹੀਂ ਪੁੱਤ, ਆਪਾਂ ਧੀਆਂ ਵਾਲੇ ਇੰਨਾ ਰੌਲਾ ਨਹੀਂ ਪਾਈਦਾ ਹੁੰਦਾ। ਇਹ ਗੱਲ ਨਿਮਰਤਾ ਨਾਲ ਕਰਨੀ ਆ, ਤੇ ਜੇ ਤੂੰ ਰੌਲਾ ਪਾਉਣਾ ਮੈਂ ਨਹੀਂ ਫਿਰ ਤੇਰੇ ਨਾਲ ਜਾਣਾ, ਤੇ ਜੇ ਪਿਆਰ ਨਾਲ ਗੱਲ ਕਰਨੀ ਫਿਰ ਮੈਂ ਮੇਰੇ ਨਾਲ ਹੁਣੇ ਭਾਵੇਂ ਚੱਲ।
ਉਹ ਮੰਮੀ, ਤੁਸੀਂ ਤੇ ਚਾਹੁੰਦੇ ਹੀ ਨਹੀਂ ਜੇ ਕਿ ਉਹ ਇਸ ਘਰ ਚੋਂ ਜਾਵੇ, ਮੇਰੇ ਗੋਡੇ ਨਾਲ ਹੀ ਲੱਗ ਕੇ ਬੈਠੀ ਰਵੇ। ਮੈਨੂੰ ਪੁੱਛੋ ਹਾਂ, ਤੁਹਾਡੇ ਦਿਲਾਂ 'ਚ ਕੀ ਚੱਲਦਾ ਪਿਆ ਵਾ।
ਉਹ ਵੇ ਬਹੁਤੀਆਂ ਗੱਲਾਂ ਨਾ ਕਰ, ਐਵੇਂ ਗੱਲਾਂ ਦੇ ਗਲੈਣ ਬਣਾਈ ਜਾਣਾ। ਚੱਲ ਤੁਰ, ਉੱਥੇ ਕੋਈ ਗੱਲ ਨਾ ਕਰੀਂ।
ਤੇ ਫਿਰ ਉੱਥੇ ਕੀ ਕਰਨ ਜਾਣਾ ਜੇ? ਜੇ ਗੱਲ ਨਹੀਂ ਕਰਨੀ ਤੇ ਫਿਰ ਉੱਥੇ ਕੀ ਕਰਨ ਜਾਣਾ ਜੇ?
ਤੂੰ ਉੱਥੇ ਜਾ ਕੇ ਫਾੜ ਸੋਟਾ ਮਾਰਨਾ?
ਉਹ ਮੰਮੀ, ਦੂਜੀ ਜਗ੍ਹਾ ਵਿਆਹ ਤੇ ਉਹਦਾ ਫਾਹ ਵੱਢੋ, ਮੇਰੇ ਕੋਲ ਨਹੀਂ ਉਹਦੇ ਕੋਲ ਬਿਠਾ ਕੇ ਖਵਾਈਆਂ ਜਾਂਦੀਆਂ। ਤੁਸੀਂ ਪਤਾ ਨਹੀਂ ਕੀ ਗੱਲਾਂ ਕਰਦੇ ਜੇ।
ਵੇ ਗੱਲਾਂ ਕਰਦਾ ਤੂੰ, ਉਹਦਾ ਫਾਹ ਵੱਢੋ, ਇਹ ਕਿਤੇ ਵੱਟ ਤੇ ਪਿਆ ਹੈ ਵੀ ਰਿਸ਼ਤਾ ਮੈਂ ਜਿਹੜਾ ਫੜ ਕੇ ਕਰਦਾ ਹੁਣੇ ਉਹਨੂੰ। ਹੈਂ, ਇੰਨਾ ਅੱਕਿਆ ਪਿਆ ਭੈਣ ਤੋਂ ਤੂੰ।
ਤੇ ਮੰਮੀ, ਅੱਕਣਾ ਨਹੀਂ ਆ? ਲੈ ਦੱਸ, ਵਿਚਾਰੀ Meenu ਕੱਲੀ ਲੱਗੀ ਰਹਿੰਦੀ ਰਸੋਈ 'ਚ। ਹੂੰ।
ਆਹੋ, Meenu ਦਾ ਤੈਨੂੰ ਜ਼ਿਆਦਾ ਤਰਸ ਆ। ਉਹ ਕਹਿਣਾ ਉਹਦਾ ਬਣਿਆ ਮੀਨਾ।
ਹੱਦ ਹੋ ਗਈ ਤੁਹਾਡੇ ਵਾਲੀ। ਬਸ ਉਹਦੇ ਖਿਲਾਫ ਹੀ ਤੁਸੀਂ ਗੱਲਾਂ ਕਰਦੇ ਰਿਹਾ ਕਰੋ, ਆਪਣੀ ਧੀ ਦੇ ਖਿਲਾਫ ਕੋਈ ਗੱਲ ਨਾ ਸੁਣਿਆ ਕਰੋ।
ਉਹ ਚੱਲ ਤੁਰ, ਆਪਾਂ ਹੁਣੇ ਚੱਲ ਜਾਂਦੇ ਗੱਲ ਕਰਨ, ਚੱਲ ਤੁਰ।
ਉਹ ਮੇਰੀ ਗੱਲ ਸੁਣੋ, ਜੇ ਮੈਂ ਜਾਣਾ ਤਾਂ ਜੇ, ਤੇ ਜੇ ਮੈਂ ਉੱਥੇ ਨਰਮੀ ਨਾਲ ਪੇਸ਼ ਨਹੀਂ ਹੋਣਾ, ਮੈਂ ਸਖਤੀ ਨਾਲ ਹੀ ਪੇਸ਼ ਹੋਣਾ ਜੇ। ਕੀ ਗੱਲ ਆ, ਇੰਨੇ ਤਿੰਨ ਹੋ ਗਏ ਆ, ਅਸੀਂ ਉਤਰੇ ਬੈਠੇ ਰਹੀਏ?
ਜੇ ਤੂੰ ਉੱਥੇ ਇਸ ਤਰ੍ਹਾਂ ਸਖਤੀ ਵਰਤਣੀ ਨਾ ਤੇ ਮੈਂ ਨਹੀਂ ਤੇਰੇ ਨਾਲ ਜਾਣਾ, ਤੈਨੂੰ ਮੈਂ ਦੱਸਾਂ। ਮੈਂ ਗੁਰਦੁਆਰੇ ਚੱਲੀ ਸਾਂ, ਸਾਰਾ ਮੇਰਾ ਮੂਡ ਫੜ ਕੇ ਖਰਾਬ ਕਰਕੇ ਰੱਖਤਾ। ਜਾ, ਮੈਂ ਨਹੀਂ ਜਾਣਾ।
ਨਹੀਂ ਜਾਣਾ ਨਾ ਜਾਓ, ਲਾਈ ਰੱਖੋ ਫਿਰ ਆਪਣੇ ਗੋਡੇ ਨਾਲ ਹੀ। ਦਿਮਾਗ ਖਰਾਬ ਹੋ ਗਿਆ, ਟੈਨਸ਼ਨਾਂ ਤੇ ਟੈਨਸ਼ਨਾਂ ਪਾਈਆਂ।
ਕਿੰਨਾ ਆਵਾ ਤਵਾ ਬੋਲ ਕੇ ਗਿਆ ਮੈਨੂੰ। ਉਹ ਕਹਿੰਦਾ ਮੈਂ ਕੀ ਕਰਾਂ, ਰੱਬਾ ਮੇਰਿਆ।
ਭੈਣ ਜੀ, ਕੀ ਹਾਲ ਸਿਮਰਨ ਦਾ ਹੁਣ?
ਬੁਖਾਰ ਚੜਿਆ ਜੇ, ਉਤਰ ਨਹੀਂ ਦਿਆ ਬੁਖਾਰ।
ਮੈਂ ਵੀ ਆਖਿਆ ਮੈਂ ਪਤਾ ਲੈ ਕੇ ਆਵਾਂ, ਵੇਖੀ ਨਹੀਂ ਮੈਂ ਉੱਠਦੀ ਇਹਨੂੰ ਕੁੜੀ ਨੂੰ, ਤੇ ਮੈਂ ਕਿਹਾ ਮੈਂ ਪਤਾ ਲੈ ਕੇ ਆਵਾਂ।
ਚੱਲੀ ਸਾਂ ਗੁਰਦੁਆਰੇ, ਅੱਗੇ ਉਹ ਮੁੰਡਾ ਟੱਕਰ ਗਿਆ Raja, ਉੱਠ ਕੇ ਮੈਨੂੰ ਅਵਾ ਤਵਾ ਬੜਾ ਬੋਲਿਆ।
ਹੂੰ।
ਸੁਣਦੇ ਤੇ
ਆਹੋ, ਮੈਂ ਵੀ ਸੁਣਿਆ ਵਾ। ਇਹ ਹੁਣ ਕਿਉਂ ਬੋਲਦਾ ਪਿਆ ਵਾ? ਅੱਗੇ ਤੇ Meenu ਉਹਦੇ ਬਰਖਲਾਫ ਹੋਈ, ਹੁਣ ਇਹ ਵੀ ਹੋਈ ਜਾਣ ਡਿਆ ਵਾ।
ਉਹ ਜਿਸ ਤਰ੍ਹਾਂ ਚੁੱਕਦੀ ਹੋਊਗੀ ਉਸ ਤਰ੍ਹਾਂ ਹੀ ਉਹਨੇ ਕਰਨਾ। ਕੰਮ ਕਰੇ ਉੱਠ ਕੇ, ਵੇਖੋ ਬੁਖਾਰ ਦੇ ਵਿੱਚ ਕੁੜੀ ਕਿੱਥੋਂ ਕੰਮ ਕਰੂਗੀ?
ਪਤਾ ਨਹੀਂ ਕੀ ਰਾਜੇ ਦੇ ਅੱਖਾਂ ਤੇ ਪੱਟੀ ਬੰਨੀ ਉਹਨੇ Meenu ਨੇ, ਹੈ ਉਹਦੀ ਬੋਲੀ ਬੋਲਦਾ ਵਾ, ਹੈ ਆਪਣੀ ਭੈਣ ਬਾਰੇ ਮਾਸਾ ਨਹੀਂ ਸੋਚਦਾ ਪਿਆ।
ਹੋ ਗਿਆ। ਵੇਖੋ ਹੁਣ ਜੇ ਕੁੜੀ ਆ ਗਈ ਆ, ਇਹ ਹੁਣ ਤਤੀ ਤਤੀ ਥੋੜਾ ਗੱਲ ਹੋਣੀ ਆ, ਅਕਸਰ ਠੰਡੇ ਸੁਭਾਅ ਨਾਲ ਹੀ ਹੋਣੀ ਨਾ ਗੱਲ। ਇਹ ਕਹਿੰਦਾ ਮੈਂ ਉੱਥੇ ਜਾ ਕੇ ਅਵਾ ਤਵਾ ਬੋਲਣ ਉਹਨਾਂ ਨੂੰ।
ਆਹੋ।
ਮੈਂ ਮੈਂ ਨਹੀਂ ਜਾਣਾ ਫਿਰ ਤੇਰੇ ਨਾਲ। ਮੈਂ ਫਿਰ ਐਨੂੰ ਆ ਗਈ। ਮੈਂ ਸਗੋਂ ਗੁਰਦੁਆਰੇ ਜਾਣਾ ਸੀ, ਉਹ ਵੀ ਚੁੱਪ ਕਰਕੇ ਬਹਿ ਗਈ।
ਮੇਰੀ ਗੱਲ ਸੁਣੋ, ਆਪਾਂ ਕੁੜੀ ਨੂੰ ਉੱਥੇ ਹੀ ਤੋਰਾਂਗੇ, ਆਪਾਂ ਹੋਰ ਥੋੜੀ ਕਿਤੇ ਵੀ ਤੋਰਨੀ ਆ।
ਹਾਂ
ਤੇ ਰਹੀ ਗੱਲ ਇਹ ਜਿਹੜੀ ਇਹਦੀ ਅੱਖਾਂ ਤੇ ਪੱਟੀ ਵੱਜੀ ਆ ਨਾ ਰਾਜੇ ਦੇ, ਇਹ ਮੈਂ ਤੁਹਾਨੂੰ ਦੱਸਦੀ ਆ ਸਕੀਮ।
ਹਾਂ
ਇੰਜ ਕਰੋ, ਤੁਸੀਂ ਕਹੋ ਕਿ ਮੈਂ ਚੱਲੀ ਗੁਰਦੁਆਰੇ ਤੇ ਉੱਪਰ ਆ ਜਾਓ, ਆਪਾਂ ਉੱਪਰ ਇਹਦੀ ਵੀਡੀਓ ਬਣਾਉਂਦੇ ਆ, ਉਹ ਦਿਖਾਵਾਂਗੇ, ਫੇਰ ਇਹਦੇ ਪੇਕੇ ਵੀ ਦਿਖਾਵਾਂਗੇ ਤੇ ਰਾਜੇ ਨੂੰ ਵੀ ਵਿਖਾਵਾਂਗੇ, ਫੇਰ ਇਹਨੂੰ ਪਤਾ ਲੱਗਣਾ ਵਾ।
ਅੱਛਾ,
ਉਸ ਤਰ੍ਹਾਂ ਨਹੀਂ ਤੇ ਇਹਨੇ ਉਹਨਾਂ ਚਿਰ ਇਹਨੇ ਨਹੀਂ ਸੁਧਰਨਾ, ਨਾ ਸਾਡੀ ਇਹਨੇ ਗੱਲ ਸੁਣਨੀ ਆ ਤੇ ਨਾ ਮੰਨਣੀ ਆ। ਪਤਾ ਨਹੀਂ ਉਹਨੇ ਕੀ ਇਹਨੂੰ ਮਿਰਚਾਂ ਧੂੜ ਦਿੱਤੀਆਂ ਜਿਹੜੀ ਬਸ ਉਹਦਾ Meenu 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 ਹੀ ਕਰੀ ਜਾਂਦਾ ਵਾ। ਅਸੀਂ ਸਾਰਾ ਟੱਬਰ ਜਿਹੜਾ ਵਾ ਉਹ ਝੂਠਾ ਤੇ ਇੱਕ Meenu ਬਸ ਸੱਚੀ ਰਹਿ ਗਈ।
ਤੁਹਾਡੀ ਤਾਂ ਗੱਲ ਬਿਲਕੁਲ ਸਹੀ ਆ। ਕਿਤੇ ਜ਼ਿਆਦਾ ਕਲੇਸ਼ ਤਾਂ ਨਹੀਂ ਹੋ ਜਾਊਗਾ?
ਨਹੀਂ ਹੁੰਦਾ ਕਲੇਸ਼, ਆਪਾਂ ਕਾਹਦਾ ਕਲੇਸ਼, ਆਪਾਂ ਵੀਡੀਓ ਹੀ ਬਣਾਉਣੀ ਆ।
ਜਿਹੜੀ ਤੁਸੀਂ ਮੈਨੂੰ ਸਕੀਮ ਦੱਸਦੇ ਜਾਣਾ, ਤੁਹਾਡੀ ਤਾਂ ਬਿਲਕੁਲ ਸਕੀਮ ਸਹੀ ਹੈਗੀ ਆ। ਇਹਨੂੰ ਰੰਗੇ ਹੱਥੋਂ ਫੜਾਂਗੇ ਨਾ, ਇਹਦੀ ਵੀਡੀਓ ਬਣਾਵਾਂਗੇ ਨਾ, ਤੇ ਉਹਨਾਂ ਨੂੰ ਵਿਖਾਵਾਂਗੇ, ਰਾਜੇ ਨੂੰ ਦਿਖਾਵਾਂਗੇ, ਉਹਦੀ ਅੱਖਾਂ ਤੇ ਜਿਹੜੀ ਪੱਟੀ ਖੋਲਾਂਗੇ।
ਆਹ।
ਚੰਗਾ ਸਿਮਰ, ਮੈਂ ਗੁਰਦੁਆਰੇ ਹੋਵਾਂ।
ਅੱਛਾ ਮੰਮੀ, ਠੀਕ ਆ।
ਜੇ ਚਾਹ ਪੀਣੀ ਦੱਸ ਦੇ, ਬਣਾ ਦਾਂ।
ਨਹੀਂ ਮੰਮੀ, ਚਾਹ ਨਹੀਂ ਪੀਣੀ।
ਚੰਗਾ ਫਿਰ।
ਲੱਗਦਾ ਮਾਤਾ ਚਲ ਗਈ ਆ, ਇਹਨੂੰ ਵੇਖਾਂ ਜਾ ਕੇ। ਵੇਖਾਂ ਕਿਵੇਂ ਲੰਮੇ ਪਈ ਮਹਾਰਾਣੀ। ਨੀ ਸਿਮਰਨ, ਇਹਨੂੰ ਛੱਡ, ਚੱਲ ਉੱਠ।
ਕੀ ਹੋਇਆ ਭਾਬੀ?
ਕਿਵੇਂ ਲੰਮੇ ਪਈ ਮਹਾਰਾਣੀ, ਤੈਨੂੰ ਨਹੀਂ ਪਤਾ? ਇੱਕ ਦਿਨ ਹੋਇਆ, ਦੋ ਦਿਨ ਹੋਇਆ, ਹੁਣ ਤੂੰ ਰੈਸਟ ਹੀ ਕਰੀ ਜਾਣੀ ਆ।
ਭਾਬੀ ਮੈਂ
ਬੜੀਆਂ ਲੰਮੀਆਂ ਤਾਨੀਆਂ ਨੇ, ਉੱਠ ਜਾ ਹੁਣ।
ਮੈਨੂੰ ਬੁਖਾਰ ਹੋਇਆ ਸੀ, ਮੈਂ ਤੇ ਤਾਂ ਲੰਮੇ ਪਈ ਹਾਂ।
ਬੁਖਾਰ ਹੋਇਆ?
ਹਾਂ।
ਉਹ ਸਾਰਿਆਂ ਨੇ ਟੰਕੀਆਂ ਨਾ ਮੇਰੇ ਸਾਹਮਣੇ ਨਾ ਕਰਿਆ ਕਰ। ਕੋਈ ਬੁਖਾਰ ਬੁਖੂਰ ਨਹੀਂ ਹੋਇਆ ਤੈਨੂੰ। ਐਡਾ ਕਿਹੜਾ ਬੁਖਾਰ ਹੈਗਾ ਜਿਹੜਾ ਤੇਰੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ? ਉੱਠ ਕੇ ਤੇ ਕੰਮ ਕੁਮ ਕਰ ਲੈ, ਜਾਂ ਭਾਂਡੇ ਭੁੰਡੇ ਮਾਂਜ ਤੇ ਨਾਲੇ ਕੱਪੜੇ ਧੋਣੇ ਆ। ਮੰਮੀ ਦੇ ਆਉਣ ਤੋਂ ਪਹਿਲਾਂ ਨਾ ਇੰਜ ਕਰ, ਭਾਂਡੇ ਮੈਂ ਮਾਂਜ ਲੈਂਦੀ ਆ, ਤੂੰ ਤੂੰ ਕੱਪੜੇ ਧੋ ਲਾ।
ਭਾਬੀ, ਮੈਨੂੰ ਠੰਡ ਲੱਗੀ ਜਾਂਦੀ ਆ, ਮੈਂ ਦਵਾਈ ਖਾਧੀ, ਮੈਂ ਤਾਂ ਲੰਮੇ ਪਈ ਹਾਂ।
ਉਹ ਕਿਤੇ ਨਹੀਂ ਤੇਰੇ ਹੱਡ ਘਸ ਚੱਲੇ, ਕੁਝ ਨਹੀਂ ਹੋਇਆ। ਦਵਾਈ ਖਾ ਲਈ ਹੈ ਨਾ, ਹੁਣ ਤੂੰ ਠੀਕ ਹੋ ਜਾਣਾ ਵਾ। ਚੱਲ ਜਾ ਕੇ ਤੇ ਕੰਮ ਕਰ ਲਾ। ਵੀ ਚਾਰ ਦਿਨ ਹੋ ਗਏ ਤੈਨੂੰ ਮੰਜੀ ਮੱਲਿਆਂ, ਤੂੰ ਤੇ ਉੱਠਣ ਦਾ ਕਿਤੇ ਨਾਂ ਨਹੀਂ ਲੈਂਦੀ ਪਈ। ਮੇਰੀ ਗੱਲ ਸੁਣ, ਤੂੰ ਜ਼ਿਆਦਾ ਨਹੀਂ ਵਧੀ ਹੋਈ ਹੈ? ਹੈ ਚਾਰ ਦਿਨ ਹੋ ਗਏ ਤੈਨੂੰ।
ਮੇਰੀ ਬਾਂਹ ਪੀੜ ਹੁੰਦੀ।
ਬਾਂਹ ਪੀੜ ਹੁੰਦੀ ਆ? ਆਹ ਜਿਹੜੀ ਬਾਂਹ ਜਿਹੜੀ ਨਾ ਘਸ ਨਹੀਂ ਚੱਲੀ, ਇਹ ਜਿਹੜੇ ਤੇਰੇ ਹੱਥ ਹੈ ਨਾ, ਇਹਨਾਂ ਨੂੰ ਖੋਲ, ਸਮਝ ਲੱਗੀ ਨਾ?
ਭਾਬੀ, ਨਾ ਕਰ ਇਸ ਤਰ੍ਹਾਂ, ਮੈਨੂੰ ਬੁਖਾਰ ਚੜਿਆ ਵੇਖ।
ਬੁਖਾਰ ਚੜਿਆ ਤੈਨੂੰ? ਨਹੀਂ, ਮੈਂ ਤੈਨੂੰ ਕੀ ਕਹਿ ਤਾ? ਤੂੰ ਕੰਮ ਕੁਮ ਕਰਨਾ ਕਿ ਨਹੀਂ? ਜਿਹੜੀ ਤੈਨੂੰ ਠੰਡ ਲੱਗਣ ਡਈ ਆ, ਹੈਂ? ਚੱਲ ਜੁੱਲਾ ਲਾ, ਚੱਲ ਉੱਠ ਕੇ ਤੇ ਕੰਮ ਕਰ, ਉੱਠ। ਕਿੱਡਾ ਨਟੰਕੀਆਂ ਸਾੜਦੀ ਭਾਬੀ ਦੇ ਸਾਹਮਣੇ। ਉੱਠ ਕੇ ਤੇ ਕੰਮ ਕਰ, ਚੱਲ ਕੰਮ ਕੁਮ ਕਰ ਲੈ ਕੋਈ, ਤੈਨੂੰ ਮੈਂ ਕਹਿ ਤਾ ਈ। ਕਿੱਡਾ ਰੋਣਾ ਧੋਣਾ ਪਾਇਆ ਇਹਨੇ ਕੱਲ ਚ।
ਭਾਬੀ, ਮੇਰੇ ਕੋਲ ਕੰਮ ਨਹੀਂ ਹੁੰਦਾ, ਮੇਰੇ ਕੋਲ ਨਹੀਂ ਖਲੋਤਾ ਨਹੀਂ ਜਾਂਦਾ।
ਕੰਮ ਨਹੀਂ ਨਾ ਹੁੰਦਾ, ਫੇਰ ਵੀ ਕਰਨਾ ਵਾ ਤੇ ਕਰਨਾ ਪੈਣਾ ਵਾ, ਠੀਕ ਹੈ? ਇਹ ਮੇਰਾ ਹੁਕਮ ਹੈਗਾ ਵਾ। ਚੱਲ ਜਾ ਕੇ ਕੰਮ ਕਰ ਲੈ, ਵਗ ਜਾ ਇੱਥੋਂ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਨੂੰ ਠੰਡ ਲੱਗ ਮੈਨੂੰ ਕਹਿੰਦੀ ਕੰਮ ਕਰ।
ਠੰਡ ਲੱਗਦੀ ਜਿਹੜੀ ਤੈਨੂੰ।
ਫਟਾਫਟ ਹੱਟ ਪੈਨ ਮਾਰ ਲਾ ਜਰਾ। ਕੋਈ ਗੱਲ ਨਹੀਂ, ਇਹਨੂੰ ਤੇ ਮੈਂ ਸੈੱਟ ਕਰ ਦਾਂਗੀ ਇੱਕ ਦੋ ਦਿਨਾਂ 'ਚ। ਜਿਹੜਾ ਇਹਨੂੰ ਬੁਖਾਰ ਚੜਿਆ ਨਾ, ਉਹਦਾ ਬੁਖਾਰ ਤੇ ਮੈਂ ਲਾ ਦਾਂਗੀ। ਵੇਖੀ ਹੁਣ ਐਵੇਂ ਨੂੰ ਟੰਕੀਆਂ ਕਰਦੀ ਫਿਰਦੀ, ਭਾਬੀ ਮੈਨੂੰ ਬੁਖਾਰ ਚੜਿਆ ਵਾ। ਇੱਕ ਦਿਨ ਹੋਇਆ, ਦੋ ਦਿਨ ਹੋਇਆ, ਅੱਜ ਚਾਰ ਦਿਨ ਹੋ ਗਏ ਨੇ। ਮੈਂ ਕਿੰਨਾ ਕੁ ਕੰਮ ਕਰਾਂ ਘਰ ਦਾ? ਮੈਂ ਠੇਕਾ ਥੋੜੀ ਚੁੱਕਿਆ ਆਇਆ ਵਾ। ਘਰ ਵਾਲਾ ਤਾਂ ਵੈਸੇ ਮੇਰੀ ਗੱਲ ਮੰਨਦਾ। ਇਹਨਾਂ ਨੂੰ ਦੱਸ ਦਾਂਗੀ ਕਿ ਸਾਰਾ ਕੰਮ ਮੈਂ ਕੀਤਾ ਸੀ ਤੇ ਤੁਹਾਡੀ ਸਿਮਰਨ ਜਿਹੜੀ ਭੈਣ ਤੁਹਾਡੀ, ਇਹ ਕੁਝ ਨਹੀਂ ਕਰਦੀ ਹੈਗੀ। ਹੂੰ ਵੈਸੇ ਵੀ ਇਹਦੀ ਗੱਲਾਂ ਤੇ ਕਿਹਨੂੰ ਵਿਸ਼ਵਾਸ ਹੋਣਾ? ਇਹ ਰੋ ਵੀ ਦਊਗੀ ਨਾ ਤੇ ਦੋ ਅਥਰੂ ਕੱਢ ਦਊਗੀ, ਇਹਦੇ ਭਰਾ ਨੂੰ ਕਿਹੜਾ ਵਿਸ਼ਵਾਸ ਹੋਣਾ ਵਾ? ਉਹਨੇ ਤਾਂ ਕਹਿਣਾ ਨਟੰਕੀਆਂ ਕਰਦੀ ਹੈ। ਘਰ ਵਾਲਾ ਤਾਂ ਵੈਸੇ ਮੇਰੇ ਖਿਲਾਫ ਬੋਲ ਨਹੀਂ ਸਕਦਾ ਹੈਗਾ। ਸਾਰੇ ਘਰ 'ਚ ਤਾਂ ਹੁਣ ਮੇਰੀ ਚੱਲਦੀ ਆ। ਇੰਝ ਕਰਦੀ ਆ, ਮੰਮੀ ਨੂੰ ਫੋਨ ਕਰ ਲੈਂਦੀ ਆ, ਪੁੱਛਦੀ ਆ ਭਾਬੀ ਕੀ ਕਰਦੀ ਪਈ ਆ। ਟਾਈਮ ਪਾਸ ਹੋ ਜਾਊਗਾ, ਹੁਣ ਤੇ ਮੇਰਾ ਟਾਈਮ ਹੀ ਨਹੀਂ ਪਾਸ ਹੋਣ ਡਿਆ।
ਆਹ ਵੇਖੋ ਭੈਣ ਜੀ, ਵੀਡੀਓ ਤੇ ਗਈ ਜੇ ਸਾਰੀ ਬਣ। ਹੁਣ ਤੁਸੀਂ ਕਰੋ ਰਾਜੇ ਨੂੰ ਫੋਨ ਤੇ ਉਹਨੂੰ ਵਿਖਾਈਏ।
ਮੇਰੀ ਗੱਲ ਸੁਣ, ਨਹੀਂ ਵਧੀ ਪਈ?
ਹਾਏ ਭੈਣ ਜੀ, ਆ ਤੇ ਕੁੜੀ ਨੂੰ ਕਿਵੇਂ ਬਾਹਾਂ ਮਰੋੜਨ ਡਈ ਆ।
ਬਾਂਹ ਪੀੜ ਹੁੰਦੀ ਆ।
ਹਾਏ ਹਾਏ, ਇੰਨਾ ਜ਼ੁਲਮ ਕਰਦੀ ਮੇਰੀ ਧੀ ਨਾ ਕਲੈਣੀ।
ਇਹ ਮੇਰੇ ਹੱਥ ਲੱਗੀ ਨਾ। ਭਾਬੀ ਨਾ ਕਰ ਇਸ ਤਰ੍ਹਾਂ, ਮੈਨੂੰ ਬੁਖਾਰ ਚੜਿਆ ਵੇ।
ਹਾਏ
ਬੁਖਾਰ ਚੜਿਆ ਤੈਨੂੰ?
ਹਾਏ, ਮੈਂ ਮਰ ਜਾਂ।
ਤੂੰ ਕੰਮ ਕੁਮ ਕਰਨਾ ਕਿ ਨਹੀਂ? ਚੱਲ ਲਾ ਮੈਨੂੰ, ਜਿਹੜੀ ਗਰਮੀ ਲੱਗਣ ਦੀ, ਜਿਹੜੀ
ਹਾਏ
ਆਹ ਵੇਖੋ, ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ। ਵੇਖ ਲਿਆ ਨਾ ਅੱਜ ਅੱਖੀਂ ਆਪਣੇ?
ਹਾਏ ਨੀ ਕਿੰਨੀ ਪਾਪਣ।
ਉੱਠ ਕੇ ਨਾ ਕੰਮ ਕਰ, ਉੱਠ ਭਾਬੀ ਦੇ ਸਾਹਮਣੇ ਕੰਮ ਕਰ, ਚੱਲ।
ਹਾਏ ਹਾਏ, ਮੈਂ ਮਰ ਜਾਂ, ਹੁਣ ਮੈਂ ਕੀ ਕਰਾਂ?
ਕੁਛ ਨਹੀਂ ਕਰਨਾ ਹੁਣ ਤੁਸੀਂ।
ਹਾਂ ਹਾਂ।
ਰਾਜੇ ਨੂੰ ਆਪਾਂ ਫੋਨ ਕਰਕੇ ਨਾ ਉਹਨੂੰ ਸੱਦਦੇ ਆ, ਉਹਨੂੰ ਵਿਖਾਉਂਦੇ ਸਾਰਾ ਕੁਝ। ਹੁਣ ਆਪਾਂ ਰਾਜੇ ਦੀਆਂ ਅੱਖਾਂ ਤੋਂ ਪੱਟੀ ਖੋਲਣੀ ਆ ਬਸ, ਹੋਰ ਕੋਈ ਗੱਲ ਨਹੀਂ ਹੈਗੀ। ਉਹ ਵੇਖੂਗਾ ਨਾ, ਫੇਰ ਉਹਨੂੰ ਪਤਾ ਲੱਗੂਗਾ ਕਿ Meenu ਉਹਦੀ ਕੀ ਕਰਦੀ ਆ।
ਭੈਣ ਜੀ, ਕਿੰਨਾ ਜ਼ੁਲਮ ਮੇਰੀ ਧੀ ਨਾਲ ਕਰਦੀ ਪਈ ਆ। ਇੰਨੇ ਤਾਂ ਕਦੀ ਸਹੁਰਿਆਂ ਨੇ ਵੀ ਨਹੀਂ ਕੀਤਾ।
ਹਾਂ, ਉਹ ਭੋਲੀ ਦਾ ਨਜਾਇਜ਼ ਫਾਇਦਾ ਉਠਾਉਣ ਡਈ ਆ। ਇਹੋ ਤੁਹਾਨੂੰ ਸਭ ਕੁਝ ਮੈਂ ਵਿਖਾਉਣਾ ਚਾਹੁੰਦੀ ਹਾਂ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਇੱਕ ਦਿਨ ਘਰ ਰਹਿ ਕੇ ਵੇਖੋ ਸਾਰਾ ਕੁਝ।
ਹਾਏ ਰੱਬਾ ਮੇਰਿਆ।
ਵੇਖਿਆ ਹੁਣ ਸਾਰਾ ਕੁਝ ਅੱਖੀਂ?
ਹਾਏ, ਉਹਦੇ ਮੁੰਡਾ ਮੇਰੇ ਸਿਰ ਦੇ ਵਾਲਾਂ ਨੂੰ ਹੀ ਪਈ ਜਾਂਦਾ ਸੀ, ਤੂੰ ਨਹੀਂ ਕੰਮ ਕਰਨ ਦਿੰਦੀ, ਜੇ ਆ ਵੋ ਆ, ਕੰਮ ਕਰੇ, ਰੋਟੀ ਖਾਣੀ ਆ। ਹਾਏ, ਬੁਖਾਰ ਦਾ ਤੇ ਤੂੰ ਤਰਸ ਖਾ ਲਾ ਕਿਤੇ। ਹੈਂ।
ਫੇਰ ਇਹਨਾਂ ਨੂੰ ਨਾ ਜਿਹੜੀਆਂ ਬਗਾਨੀਆਂ ਆਈਆਂ ਉਹ ਚੰਗੀਆਂ ਲੱਗਣ ਲੱਗ ਪੈਂਦੀਆਂ ਤੇ ਆਪਣੇ ਘਰ ਦਾ ਜਿਹੜਾ ਪਰਿਵਾਰ ਵਾ ਨਾ, ਆਪਣੇ ਭੈਣਾਂ, ਉਹ ਮਾੜੀਆਂ ਲੱਗਣ ਲੱਗ ਜਾਂਦੀਆਂ। ਕੋਈ ਗੱਲ ਨਹੀਂ ਆ, ਇਹ ਜਦੋਂ ਤੁਸੀਂ ਵਿਖਾਓਗੇ ਨਾ, ਉਦੋਂ ਮੈਂ ਵੀ ਉਹਨੂੰ ਥੋੜੀ ਜਿਹੀ ਮੱਤ ਦਊਂਗੀ ਰਾਜੇ ਨੂੰ।
ਹਾਏ, ਮੈਨੂੰ ਦੋ ਨੰਬਰ ਕੱਢ ਕੇ, ਮੈਂ ਹੁਣੇ ਹੀ ਕਰਦਾ ਫੋਨ।
ਚਲ ਆਓ, ਚਲ ਆਓ,
ਹਾਂ।
ਆਜੋ, ਬਹਿ ਕੇ ਕਰੋ।